ਸਤਿ ਸ੍ਰੀ ਅਕਾਲ ਸਾਰਿਆਂ ਨੂੰ ਅੱਜ ਪੇਸ਼ ਕਰਦੇ ਆਂ ਕਹਾਣੀ ਦਾ ਅਗਲਾ ਪਾਗ ਅਗਲੇ ਦਿਨ ਅੱਬੂ ਹਾਕ ਮਾਰਦਾ ਪਿੱਤੀਆਂ ਜਾ ਖੇਡ ਗਏ ਕੱਲ ਵਾਲੀ ਗੱਲ ਕਿਧਰੇ ਦੂਰ ਪਰਛਾਵੇਂ ਵਾਂਗ ਹਿਲ ਰਹੀ ਆ ਮੈਂ ਸਭ ਕੁਝ ਭੁੱਲ ਭੁਲਾ ਕੇ ਫੇਰ ਅੱਬੂ ਨਾਲ ਖੇਡਣਾ ਲਈ ਬਾਹਰ ਵੱਲ ਭੱਜਦਾਗਾ ਉਹ ਬਾਕੀ ਹਾਨੀਆਂ ਨੂੰ ਹਾਕਾ ਮਾਰ ਕੇ ਇਕੱਠਾ ਕਰ ਲੈਂਦਾ ਮੈਂ ਬੜੀ ਛੇਤੀ ਹਾਨੀਆਂ ਦੀ ਦੁਨੀਆ ਚ ਗਵਾਜ ਜਾਂਦਾ ਅਸੀਂ ਜਿੱਤਣ ਦੀ ਖੁਸ਼ੀ ਵਿੱਚ ਉੱਚੀ ਉੱਚੀ ਚਾਂਬੜਾ ਪਾਉਂਦੇ ਹਾਂ ਹਾਰਨ ਵਾਲੇ ਨੂੰ ਡੋਡੋ ਕਰਕੇ ਖਿਜਾਉਂਦੇ ਹਾਂ ਹੱਸ-ਹੱਸ ਕੇ ਮੂੰਹ ਲਾਲ ਹੋ ਜਾਂਦਾ ਅੱਖੀਆਂ ਦੁਖਣ ਲੱਗ ਪੈਂਦੀਆਂ ਹਨ ਆਲਾਦੁਆਲਾ ਖੁਸ਼ੀਆਂ ਨਾਲ ਪਰਿਆਪਰਤੀਤ ਹੁੰਦਾ ਹੈ ਹੱਸਾਈ ਹੱਸਾ ਖੁਸ਼ੀ ਖੁਸ਼ੀ ਅਨੰਦੀ ਨੰਦ ਅਚਾਨਕ ਉਹੀ ਕਿਰਨ ਦਾ ਪੁੱਛ ਅੱਗ ਦੀ ਚਿੰਗਿਆੜੀ ਬਣ ਕੇ ਖੁਸ਼ੀਆਂ ਦੇ ਬਾਗਿਚੇ ਵਿੱਚ ਡਿੱਗਦੀ ਹੈ ਤੂੰ ਕਿਹਦਾ ਮੁੰਡਾ ਹੈ ਕਿਧੇ ਆਇਆ ਵਿਆ ਦਿਲ ਦੀ ਸਾਰੀ ਖੁਸ਼ੀ ਸੜ ਕੇ ਸੁਆਹ ਹੋ ਜਾਂਦੀ ਹੈ ਉਦਾਸੀ ਦੇ ਹਨੇਰੇ ਚੋਂ ਗੁੱਸੇ ਅਤੇ ਖਿਜ ਦਾ ਕੌੜਾ ਤੂੰ ਆਉਂਦਾ ਹੈ ਮਰਨ ਮਾਰਨ ਨੂੰ ਜੀ ਕਰਦਾ ਹੁਣੇ ਹੁਣੇ ਚੰਗਾ ਭਲਾ ਖੇਡ ਰਿਹਾ ਹਾਂ ਹੁਣੇ ਖਿਜਾਉਣ ਵਾਲੇ ਮੁੰਡੇ ਨਾਲ ਗੁੱਥਮ ਗੁੱਥੇ ਹੋ ਰਿਹਾ ਹਾਂ ਕਰੂਟੋ ਕਰੂਟੀ ਹੋ ਰਿਹਾ ਹਾਂ ਕੈਸੋ ਕੇਸੀ ਹੋ ਰਿਹਾ ਹਾਂ ਦੰਦਿਆਂ ਵੱਢ ਰਿਹਾ ਹਾਂ ਇਟਾਂ ਰੁੜੇ ਚਲਾ ਰਿਹਾ ਹਾਂ ਹਾਣੀਆਂ ਨਾਲ ਨਫ਼ਰਤ ਹੋ ਜਾਂਦੀ ਹੈ ਹਾਣੀਆਂ ਦੀਆਂ ਖੇਡਾਂ ਨਾਲ ਨਫ਼ਰਤ ਹੋ ਜਾਂਦੀ ਹੈ ਹਾਣੀਆਂ ਦੇ ਮਾਪਿਆਂ ਨਾਲ ਨਫ਼ਰਤ ਹੋ ਜਾਂਦੀ ਹੈ ਸਾਰੇ ਪਿੰਡ ਨਾਲ ਨਫ਼ਰਤ ਹੋ ਜਾਂਦੀ ਹੈ ਮੈਂ ਹਾਨੀਆਂ ਨਾਲ ਖੇਡਣਾ ਬੰਦ ਕਰ ਦਿੰਦਾ ਹਾਂ ਘਰ ਵਿੱਚ ਬਾਵੇ ਨਾਲ ਹੀ ਖੇਡਦਾ ਰਹਿਣਾ ਹਾਂ ਜਦੋਂ ਬਾਵਾ ਸੌ ਜਾਂਦਾ ਮੈਂ ਪਹਿਲਾਂ ਵਾਂਗ ਘਰੋਂ ਬਾਹਰ ਖੇਡਣ ਨਹੀਂ ਜਾਂਦਾ ਇਕੱਲਾ ਹੀ ਖੇਡਦਾ ਰਹਿਣਾ ਹਾਂ ਜਾਂ ਉੰਜ ਹੀ ਬੈਠਾ ਰਹਿਣਾ ਉਦਾਸ ਦਾ ਸੋਚਾਂ ਵਿੱਚ ਗੁੰਮ ਸੁਮ ਮਾਂ ਵਾਰ-ਵਾਰ ਕਹਿੰਦੀ ਹੈ ਪੁੱਤੇ ਜਾ ਬਾਹਰ ਖੇੜਾ ਅੱਗੇ ਤਾਂ ਸਾਰਾ ਦਿਨ ਘਰੇ ਨਹੀਂ ਸੀ ਵਰਦਾ ਹੁਣ ਕਿਉਂ ਨਹੀਂ ਜਾਂਦਾ ਤੇਰਾ ਦੁੱਖ ਦਾ ਕੁਝ ਕਿਸੇ ਨੇ ਕੁਝ ਆਖਦਾ ਤੈਨੂੰ ਮੁੰਡੇ ਕੁੱਟਦੇ ਐ ਤੂੰ ਖੇਡਦਾ ਕਿਉਂ ਨਹੀਂ ਇੰਉਂ ਨੀ ਬੈਠੇ ਦਾ ਹੁੰਦਾ ਰਾਨੇ ਤੇ ਮਾਂ ਮੇਰੇ ਕੋਲੇ ਬੈਠ ਜਾਂਦੀ ਐ ਤੇ ਮੇਰੀ ਪਿੱਠ ਤੇ ਹੱਥ ਫੇਰਦੀ ਐ ਬੀਬੀ ਮੈਨੂੰ ਹਰ ਕੋਈ ਪਛਦਾ ਤੂੰ ਕਿਹਦਾ ਮੁੰਡਾ ਕਹਦੇ ਆਂ ਆਂ ਅੰਬੂ ਆਲਾ ਤੂੰ ਆਪਣੇ ਬਾਪ ਦਾ ਨਾਂ ਨਹੀਂ ਪਤਾ ਨਹੀਂ ਕੀਦਾਂਗਾ ਤੇ ਅੱਗੋਂ ਮੇਰਾ ਰੋਣ ਨਿਕਲ ਜਾਂਦਾ ਮਾਂ ਮੈਨੂੰ ਬੁੱਕਲ ਚ ਲੈ ਲੈਂਦੀ ਐ ਉਸ ਦੀਆਂ ਅੱਖਾਂ ਦੇ ਕੋਸੇ ਕੋਸੇ ਹੰਝੂ ਮੇਰੀ ਗਰਦਨ ਤੇ ਡਿੱਗਦੇ ਆ ਮੇਰੀਆਂ ਭੁੱਬਾਂ ਨਿਕਲ ਜਾਂਦੀਆਂ ਮਾਂ ਮੇਰ ਨੂੰ ਅੱਖਾਂ ਪੁੰਜਦੀ ਹੈ ਮੇਰੇ ਬਾਲਪਨ ਦੇ ਪਈਆਂ ਕੱਤਕ ਚਿਰੇਟਾਂ ਨੂੰ ਆਪਣੇ ਪਿਆਰ ਨਾਲ ਉਲਸਣ ਦਾ ਯਤਨ ਕਰਦੀ ਹੈ ਬੀਬੀ ਹਰਾਮੀ ਕੀ ਹੁੰਦਾ ابو ਦੀ ਮਾਂ ਨੇ ਮੈਨੂੰ ਹਰਾਮੀ ਆਖਿਆ ਰੋਂਦਾ ਰੋਂਦਾ ਮੈਂ ਮਾਂ ਤੋਂ ਪੁੱਛਦਾ ਹਾਂ ਪਟਦੀ ਆ ਉਸ ਬਹਿੇਲ ਦੀ ਕੁਤਨੀ ਉਹ ਕੌਣ ਹੁੰਦੀ ਹੈ ਤੈਨੂੰ ਗੰਦੀਆਂ ਗਾਲਾਂ ਕੱਢਣ ਵਾਲੀ ਮਾਂ ਉੱਠ ਕੇ ਤਰਨ ਲੱਗਦੀ ਹੈ ਤਾਂ ਦਾਦੀ ਬਾਹਰ ਆ ਜਾਂਦੀ ਹੈ ਐਸੋਂ ਲੈ ਮੁੰਡੇ ਨੂੰ ਲੋਕੀ ਕੀ ਕੀ ਭੌਂਕਦੇ ਨੇ ਕੋਈ ਪੁੱਛਦਾ ਤੂੰ ਕਿਹਦਾ ਮੁੰਡਾ ਕੋਈ ਆਖਦਾ ਤੂੰ ਆਪਣੇ ਬਾਪ ਦਾ ਨਾਂ ਨਹੀਂ ਪਤਾ ਨਹੀਂ ਕੀਦਾਂਗਾ ਜਵਾਕ ਦਾ ਬਾਹਰ ਨਿਕਲਣਾ ਦੁੱਬਰ ਕਰ ਰੱਖਿਆ ਦਾਦੀ ਪਾੜ ਚ ਫੜੇ ਚੋਰ ਵਾਂਗ ਡੋਰਪਰ ਹੋ ਜਾਂਦੀ ਐ ਪਰ ਉਹ ਬੜੀ ਚਤ్రਾਈ ਨਾਲ ਆਪਣੀ ਚੋਰੀ ਨੂੰ ਛਪਾਉਣ ਦਾ ਯਤਨ ਕਰਦੀ ਐ ਸੌ ਸੌ ਗਾਲਾਂ ਲੋਕਾਂ ਨੂੰ ਕੱਢਦੀ ਐ ਤੇ ਆਪਣੀ ਛੋਟੀ ਚੁੱਕ ਕੇ ਤੁਰ ਪੈਂਦੀ ਐ ਮੈਨੂੰ ਦੱਸ ਪਵਿੱਤਰ ਸਿਆ ਤੈਨੂੰ ਕਿਹੜਾ ਕਿਹੜਾ ਬੋਲ ਬੋਲਦਾਗਾ ਖਾ ਮਾ ਉਸ ਦਾ ਕੱਢ ਕੇ ਕਾਲਜਾ ਬੈਠਿਆ ਨਹੀਂ ਜਾਂਦਾ ਹੁਣ ਆਰਾਮ ਨਾਲ ਇਹ ਸਾਰੇ ਤੇਰੇ ਹੀ ਤਾਂ ਵੀ ਜੇ ਕੰਡੇ ਨੇ ਸਾਨੂੰ ਮਾਂ ਬੁੱਤ ਨੂੰ ਸਾਰੀ ਉਮਰ ਚੁਗਣ ਲਈ ਕਿਹਦਾ ਕਿਹਦਾ ਖਾਵੇਂਗੀ ਕਾਲਜਾ ਚੱਲ ਭਈ ਚੱਕੇ ਡਾਂਗ ਜਿਵੇਂ ਹੁਣੇ ਹੀ ਅਗਲਿਆਂ ਦਾ ਸਿਰ ਪਾੜੂਗੀ ਮੜੂਗੀ ਨਵੀਂ ਨੂੰ ਲਿਹਾਉਣ ਲਈ ਇਹ ਸਾਰ ਸਿਆਪਾ ਤੇਰਾ ਹੀ ਬੀਜਿਆ ਹੋਇਆ ਮੈਂ ਕਿਸੇ ਪੁੱਤਾਂ ਪਿੱਟੀਆਂ ਨੂੰ ਨਹੀਂ ਕੁਝ ਨਹੀਂ ਆਖਿਆ ਐਵੇਂ ਤੋਤਕੜੇ ਜੋੜਦੀਆਂ ਆਪਦੇ ਢਿੱਡੋਂ ਲੁੜਾ ਕੇ ਆ ਗਿਆ ਜੇ ਕਿਸੇ ਨੇ ਸਵੇਰੇ ਕੇ ਪੁੱਛ ਲਿਆ ਤੂੰ ਕਿਹਦਾ ਮੁੰਡਾ ਪੁੱਛ ਹੀ ਲੈਂਦਾ ਉਪਰਾਂ ਦਾ ਜਵਾਕ ਦੇ ਕੇ ਦਾਦੀ ਬੜਬੜ ਕਰਦੀ ਮੰਜੇ ਤੇ ਬਹਿ ਜਾਂਦੀ ਪਰ ਅਸੀਂ ਕਿਸੇ ਦੇ ਜਵਾਕ ਨੂੰ ਇਹ ਤਾਂ ਨਹੀਂ ਆਖਦੇ ਤੂੰ ਆਪਣੇ ਬਾਪ ਦਾ ਨਾਮ ਨਹੀਂ ਪਤਾ ਨਹੀਂ ਕਿਹਦਾਗਾ ਤਾਂ ਫਿਰ ਮੈਂ ਆਖ ਕੇ ਆਈਆਂ ਲੋਕਾਂ ਨੂੰ ਬਈ ਮੇਰੇ ਪੋਤੇ ਨੂੰ ਇਉਂ ਪੁੱਛਿਆ ਕਰੋ ਤਾਂ ਫਿਰ ਮੈਂ ਆਖਿਆ ਤੂੰ ਤਾਂ ਮੇਰੇ ਮੂੰਹ ਤੋਂ ਅੱਖ ਨੂੰ ਨਹੀਂ ਸੀ ਹਟਦੀ ਗੁਰਪ੍ਰਤਾਪ ਨਾਲ ਤਾਂ ਇਹ ਦਾ ਮੁੰਨਾਂ ਕਾਹੀ ਨਹੀਂ ਰਲਦਾ ਖਬਰੇ ਕਿਦਾ ਵਿਆਹ ਤੋਂ ਬਾਅਦ ਮਸਾ ਮਸਾ 10 ਦਿਨ ਤਾਂ ਉਹ ਇਹਦੇ ਕੋਲ ਰਿਹਾ ਫਿਰ ਲੈਕਸਿੰਗ ਭਰਤੀ ਹੋ ਗਿਆ ਮਾਂ ਦਾਦੀ ਨੂੰ ਮੂੰਹ ਚੜਾਉਂਦੀ ਹੋਈ ਆਖਦੀ ਆ ਤਾਂ ਫਿਰ ਮੈਨੂੰ ਕਢਾਵੇਂਗੀ ਘਰੋਂ ਇਹੋ ਜੀਆਂ ਲੁੱਤੀਆਂ ਲਾ ਕੇ ਦਾਦੀ ਹਾਰੇ ਹੋਏ ਬੰਦੇ ਵਾਂਗ ਬੋਲਦੀ ਆ ਘਰੋਂ ਤਾਂ ਮੈਨੂੰ ਤੂੰ ਫਿਰਦੀ ਸੀ ਕੱਢਣ ਨੂੰ ਨਿਤ ਬਹਿ ਜਾਂਦੀ ਸੀ ਟੂਮਾਂ ਦੀ ਪਟਾਰੀ ਖੋਲ ਕੇ ਦਾਜ ਦਾ ਕਤੀਰਾ ਕਰੀ ਜਾਂਦੀ ਸੈਂ 24 ਘੰਟੇ ਚੌਗਣਾ ਪੰਜ ਗੁਣਾ ਦੇ ਨਾਲੇ ਰਿਸ਼ਤਿਆਂ ਦੀਆਂ ਗੱਲਾਂ ਕਰਦੀ ਸੀ ਰੱਬ ਨੇ ਹੰਕਾਰ ਤੋੜਤਾ ਤੇਰੀਆਂ ਚੰਦਰੀਆਂ ਨੀਤਾਂ ਕਰਕੇ ਲੱਤ ਟੁੱਟ ਗਈਆਂ ਉਹਨਾਂ ਦੀ ਮੇਰੀਆਂ ਅਰਦਾਸਾਂ ਸੁਣ ਲੀਆਂ ਰੱਬ ਨੇ ਸੁੱਖ-ਸਾਂਦ ਨਾਲ ਘਰੇ ਆ ਗਏ ਨਹੀਂ ਤੂੰ ਤਾਂ ਕੋਈ ਕਸਰ ਨਹੀਂ ਸੀ ਛੱਡੀ ਹੱਥ ਚੱਕਣ ਦੀ ਠੀਕ ਐ ਬਹੂ ਰਾਣੀ ਮੇਰੀਆਂ ਤਾਂ ਹੁਣ ਸਿੱਧੀਆਂ ਵੀ ਪੁੱਠੀਆਂ ਲੱਗਦੀਆਂ ਕਰਨੀਆਂ ਘਰ ਵਿੱਚ ਜਿਹੜਾ ਹਰ ਬਾਜਰ ਬਾਹੂ ਮੇਰੇ ਕਰਕੇ ਹੀ ਆਪਦੀ ਆਪਦੀ ਸਮੇਂ ਹੁੰਦੀ ਹੈ ਕਿਸੇ ਦੇ ਬਸ ਦੀ ਗੱਲ ਨਹੀਂ ਬਹੂ ਜਦੋਂ ਮੇਰੀ ਸਮੇਂ ਸੀ ਮੈਂ ਪਗਾਲੀਆਂ ਆਪ ਤਨਾ ਹੁਣ ਤੇਰੀ ਸਮੇਂ ਹੈ ਤੂੰ ਚਲਾ ਲੈ ਚਮਤ ਨਾ ਦਵਾ ਦੇ ਮੇਰੇ ਗਲ ਗੁੱਠਾ ਕਢਾ ਦੇ ਮੈਨੂੰ ਕਰੋ ਤੇਦਾ ਤੇ ਰੋਣ ਲੱਗ ਪੈਂਦੀ ਹੈ ਤੇਰੇ ਗਲ ਗੁੱਠਾ ਦੇ ਕੇ ਤਿਗਾਣੇ ਪਾਪਾਂ ਦੀ ਭਾਗੀ ਬਾਨਾ ਕਿਸੇ ਨੇ ਕੀਤਿਆਂ ਦੇ ਫਲ ਆਪੇ ਆਉਣਗੇ ਤੇਰੇ ਮੂਰੇ ਕੀੜੇ ਪੈ ਕੇ ਮਰेंगे ਕਾਲੇ ਮੂੰਹ ਵਾਲੀ ਸੁੰਡ ਖਾਣਗੇ ਤੇਰੀ ਦੇਨ ਨੂੰ ਮੇਰੀ ਜਾਨ ਨੂੰ ਤੂੰ ਜਿਵੇਂ ਫਾਲਿਆਂ ਨੂੰ ਤਪਾਇਆ ਮੈਂ ਹੀ ਜਾਣਦੀ ਆ ਡਿਊੜੀ ਵਿੱਚ ਕਿਸੇ ਦੇ ਖੰਗਣ ਦੀ ਆਵਾਜ਼ ਆਉਂ ਜੀ ਇਹ ਦੋਵੇਂ ਚੁੱਪ ਕਰ ਜਾਂਦੇ ਨੇ ਹੁਣ ਦਾਦੀ ਨਾ ਤਾਂ ਮੈਨੂੰ ਪਿਆਰ ਕਰਦੀ ਐ ਨਾ ਹੀ ਬਾਤਾਂ ਸੁਣਾਉਂਦੀ ਐ ਮੇਰਾ ਉਸ ਕੋਲ ਬੈਠਣ ਨੂੰ ਬਾਤਾਂ ਸੁਣਨ ਨੂੰ ਬੜਾ ਹੀ ਜੀ ਕਰਦਾ ਪਰ ਉਹ ਮੂੰਹ ਸੁਝਾਈ ਚੁੱਪਚਾ ਬੈਠੀ ਰਹਿੰਦੀ ਐ ਜਦੋਂ ਕਦੇ ਮਾਂ ਨੇੜੇ ਤੇੜੇ ਨਾ ਹੋਵੇ ਝਿੜਕ ਵੀ ਦਿੰਦੀ ਆ ਜਾਂ ਪਰ ਪਰੇ ਜਾ ਕੇ ਕਿਉਂ ਜਾਣ ਖਾਦੀ ਐਵੇਂ ਰਾਤ ਨੂੰ ਵੀ ਮੈਂ ਦਾਦੀ ਨਾਲੋਂ ਵੱਖ ਨਿੱਕੀ ਜਹੀ ਮੰਜੀ ਤੇ ਸੁਣਾਣਾ ਦਾਦੀ ਨੂੰ ਬੁਰਾ ਲੱਗਦਾ ਹਾ ਹਾਨੀ ਖਜਾਉਂਦੇ ਹਨ ਉਹਨਾਂ ਨਾਲ ਖੜਾ ਖੜਾ ਚਮੜੀ ਛਿਟੇ ਹੋ ਜਾਂਦਾ ਹਾ ਲੋਕ ਮੇਰੇ ਵੱਲ ਹੋਰ-ਹੋਰ ਝਾਕਦੇ ਹਨ ਮਾਂ ਸਾਰਾ ਦਿਨ ਬਾਵੇ ਦੇ ਹੀ ਅਛਨੇ ਪਛਨੇ ਕਰਦੀ ਰਹਿੰਦੀ ਹੈ ਪਿਤਾ ਜੀ ਦਾ ਸਾਰਾ ਸਮਾਂ ਬਾਹਰਲੇ ਕੰਮਾਂ 'ਚ ਹੀ ਲੰਘ ਜਾਂਦਾ ਮੇਰੇ ਅੰਦਰ ਇੱਕ ਸਖਣਾਪਣ ਪੈਦਾ ਹੋ ਗਿਆ ਹੈ ਘਰ ਵਿੱਚ ਆਉਣ ਵਾਲੇ ਹਰ ਨਵੇਂ ਬੰਦੇ ਤੋਂ ਡਰ ਲੱਗਦਾ ਛੇਤੀ-ਛੇਤੀ ਮੈਂ ਕਿਸੇ ਦੇ ਸਾਹਮਣੇ ਨਹੀਂ ਆਉਂਦਾ ਜੇ ਕੋਈ ਮੈਨੂੰ ਪਿਆਰ ਨਾਲ ਬੁਲਾਉਂਦਾ ਤਾਂ ਵੀ ਇੱਕ ਵਾਰ ਤਾਂ ਤਰਬੰਗ ਜਾਣਾਂਗਾ ਸੰਗ ਨਾ ਰੰਗ ਲਾਲ ਹੋ ਜਾਂਦਾ ਡਰਦਾ ਹਾਂ ਹਰ ਬੰਦਾ ਮੈਥੋਂ ਹੀ ਪੁੱਛੇਗਾ ਤੂੰ ਕੀ ਦਾ ਮੁੰਡਾ ਮੇਰੇ ਉੱਤਰ ਨਾਲ ਉਹ ਸੰਤੁਸ਼ਟ ਨਹੀਂ ਹੋਵੇਗਾ ਮੇਰੀ ਗੱਲ ਦਾ ਯਕੀਨ ਨਹੀਂ ਕਰੇਗਾ ਹੋਰੂ ਹੋਰੂ ਮੇਰੇ ਵੱਲ ਝਾਕੇ ਗਲਦ ਦੀ ਚੱਕਣੀ ਨਾਲ ਮੇਰਾ ਸਾਰਾ ਅੰਦਰ ਪਛਿਆ ਜਾਵੇਗਾ ਮਿਲਣ ਤੋਂ ਪਹਿਲਾਂ ਹੀ ਹਰ ਨਵੇਂ ਬੰਦੇ ਲਈ ਮੇਰੇ ਅੰਦਰ ਨਫ਼ਰਤ ਭਰ ਜਾਂਦੀ ਹੈ ਮੇਰੇ ਹੱਥ ਪੈਰ ਕੰਬਣ ਲੱਗ ਜਾਂਦੇ ਹਨ ਦੁਨੀਆਂ ਲਈ ਬੇ ਲੋੜਾ ਅੰਜਾਇਆ ਅਨਗੋਲਿਆ ਉਹਦਾ ਇਸਾਸ ਮੈਨੂੰ ਲੋਕਾਂ ਦੀਆਂ ਨਜ਼ਰਾਂ ਤੋਂ ਲੁਕਣ ਲਈ ਮਜਬੂਰ ਕਰ ਦਿੰਦਾ। ਹਾਨੀਆਂ ਨਾਲ ਖੇਡਣ ਦਾ ਸੁਆਦ ਨਹੀਂ ਆਉਂਦਾ। ਪਤਾ ਨਹੀਂ ਕਦੋਂ ਨਫ਼ਰਤ ਭਰਿਆ ਪ੍ਰਸ਼ਨ ਮੇਰੇ ਮੂੰਹ ਤੇ ਆ ਕੇ ਬੱਚੇ। ਜੇ ਕਦੇ ਭੁੱਲ ਭੁਲੇਖੇ ਉਹੀ ਸਵਾਲ ਕਿਸੇ ਦੇ ਮੂੰਹੋਂ ਨਿਕਲ ਜਾਂਦਾ ਤਾਂ ਮੈਂ ਕਹਿਰ ਭਰੀਆਂ ਲਾਲ ਸੂਈਆਂ ਅੱਖਾਂ ਕਰਕੇ ਉਸ ਵੱਲ ਵੇਖਦਾ ਤੇ ਚੁੱਪ ਕਰ ਜਾਂਦਾ। ਕੋਈ ਉੱਤਰ ਨਹੀਂ ਦਿੰਦਾ। ਪੁੱਛਣ ਵਾਲਾ ਕੱਚਾ ਹੋ ਕੇ ਆਖਦਾ। ਗੁੱਡਾ ਆਕੜ ਖਾਂ ਐ, ਬੋਲਦਾ ਹੀ ਨਹੀਂ। ਦੇ ਕਿਵੇਂ ਝਾਕਦਾ ਜਿਵੇਂ ਅਗਲੇ ਨੂੰ ਖਾਣਾ ਹੁੰਦਾ। ਉਸਾਤੀ ਦਾ ਹੁਦਾ ਹੈ ਜੇ ਮੇਰਾ ਵਾਸ ਚੱਲੇ ਤਾਂ ਇਹ ਪ੍ਰਿਸ਼ਨ ਪੁੱਛਣ ਵਾਲੇ ਨੂੰ ਮੈਂ ਕੱਚਾ ਹੀ ਖਾ ਜਾਵਾਂ ਉਹਨਾਂ ਦੀਆਂ ਬੋਟੀਆਂ ਕਰਦੇ ਆ ਇਹੋ ਜਿਹੀ ਕੱਲ ਪੁੱਛਣ ਦਾ ਅਖਰ ਕਿਸ ਨੂੰ ਨੇ ਕਿਸੇ ਨੂੰ ਕੀ ਅਧਕਾਰ ਹੈ ਦੂਜੇ ਮੁੰਡਿਆਂ ਨੂੰ ਲੋਕ ਕਿਉਂ ਨਹੀਂ ਪੁੱਛਦੇ ਮੈਨੂੰ ਹੀ ਕਿਉਂ ਪੁੱਛਦੇ ਨੇ ਮੇਰੇ ਨਾਲ ਇਹ ਵਰਤਾਰਾ ਕਿਉਂ ਕੀਤਾ ਜਾ ਰਿਹਾ ਗੁੱਸਾ ਨਫ਼ਰਤ ਬੇਵਸੀ ਜ਼ਹਿਰ ਅੰਦਰੋਂ ਅੰਦਰ ਮੈਂ ਅੰਦੇਖੀ ਅੱਗ ਵਿੱਚ ਸੜ ਰਿਹਾ ਪੱਕ ਲਗਣੋਂ हट ਗਈ ਰੰਗ ਕਾਲਾ ਹੋ ਗਿਆ ਮਾਪਿ ਪਿਤਾ ਜੀ ਨਾਲ ਸਲਾਹ ਕਰਦੀ ਹੈ ਪਿੱਤੇ ਨੇ ਇੱਥੇ ਜੀ ਨਹੀਂ ਲਾਇਆ ਇਸ ਨੂੰ ਅਸੀਂ ਇਸਦੀ ਮਾਸੀ ਕੋਲ ਹੀ ਭੇਜ ਦਿੱਤੀ ਪਿਤਾ ਜੀ ਦਾ ਵਿਚਾਰ ਹੈ ਕਿ ਬੱਚਿਆਂ ਨੂੰ ਮਾਂ ਬਾਪ ਕੋਲ ਹੀ ਰਹਿਣਾ ਚਾਹੀਦਾ ਮਾਂ ਬਾਪ ਦਾ ਪਿਆਰ ਬੱਚਿਆਂ ਲਈ ਸ਼ਖਸੀਅਤ ਦੇ ਵਿਕਾਸ ਲਈ ਉਹਨਾਂ ਦੀ ਜ਼ਰੂਰੀ ਹੈ ਜਿਨਾਂ ਫੁੱਲਾਂ ਵਾਸਤੇ ਪਾਣੀ ਪਰ ਉਹ ਮੇਰੀ ਸਿਹਤ ਵਨ ਵੇਖ ਕੇ ਮੈਨੂੰ ਕੁਝ ਸਮੇਂ ਲਈ ਨਾਨਕੀ ਭੇਜਣਾ ਮੰਨ ਜਾਂਦੇ ਆ ਨਾਣ ਕੀ ਆ ਕੇ ਮੈਂ ਖੁੱਲ ਕੇ ਸਾਂ ਲੈਣਾ ਜਾਪਦਾ ਹੈ ਸਾਂ ਕੁਟਮੀ ਕਿਸ ਕਿਸੇ ਕੈਦ ਜੋ ਰਿਹਾ ਹੋ ਕੇ ਸੁਤੰਤਰ ਵਾਤਾਵਰਨ ਚਾਰੇ ਗਿਆ ਹਾਂ ਬਹੁਤ ਖੁਸ਼ ਹਾਂ ਇੱਥੇ ਉਹ ਕਰਨ ਪੱਛੋਂ ਮੈਨੂੰ ਕੋਈ ਨਹੀਂ ਪੁੱਛੇਗਾ ਇੱਥੇ ਤਾਂ ਸਭ ਨੂੰ ਪਤਾ ਹੈ ਮੈਂ ਕਿਹਦਾ ਪੁੱਤਰ ਹਾਂ ਤੇ ਕਿਹਦੇ ਆਇਆ ਇੱਥੇ ਤਾਂ ਮੈਨੂੰ ਵੀ ਜਾਣਦੇ ਆ ਘਰ ਵਾਲੇ ਵੀ ਤੇ ਬਾਹਰ ਵਾਲੇ ਵੀ ਪਰ ਇੱਕ ਦਿਨ ਮਾਸੀ ਸੁਭਾਅਕੀ ਆਪਣੀ ਅੱਜ ਤੋਂ ਅਨੁਸਾਰ ਬੜੇ ਲਾੜ ਨਾਲ ਪੁੱਛ ਬੈਂਦੀ ਹੈ ਪਿੱਤੀ ਰਾਣੀ ਤੂੰ ਕੀ ਦਾ ਬੱਚੂ ਆ ਇਸ ਤੋਂ ਪਹਿਲਾਂ ਉਹ ਜਦ ਕਦੇ ਪੁੱਛਿਆ ਕਰਦੀ ਮੈਂ ਛੱਟ ਉਸ ਦੇ ਗਲ ਚਿੰਬੜ ਕੇ ਆਖ ਦਿੰਦਾ ਆਂ ਦੀ ਮਾਛੀ ਦਾ ਤੇ ਉਹ ਮੈਨੂੰ ਸਾਰੇ ਸਾਰੇ ਜੋਰ ਨਾਲ ਕੁੱਟ ਕੇ ਚੁੰਮ ਲੈਂਦੀ ਸੀ ਪਰ ਅੱਜ ਪੁੱਛਿਆ ਇਹ ਸਵਾਲ ਮੈਨੂੰ ਗੋਲੀ ਵਾਂਗ ਵੱਜਦਾਗਾ ਮੇਰਾ ਸਾਰਾ ਅੰਦਰ ਲੋਹਣ ਹੋ ਜਾਂਦਾ ਮਾਸੀ ਵਿਚਾਰੀ ਨੂੰ ਕੀ ਪਤਾ ਇਸ ਚੰਦਰੀ ਪਛਣੇ ਮੇਰੇ ਅੰਦਰ ਕਿੰਨੀ ਤੋੜ ਪੰਨੇ ਤੋੜ ਕਰ ਦਿੱਤੀ ਕਿੰਨੀਆਂ ਹੀ ਸੂਲਾ ਮੇਰੇ ਅੰਦਰ ਬੀਜ ਦਿੱਤੀਆਂ ਕਿੰਨੀਆਂ ਹੀ ਕੰਧਾਂ ਕੱਢ ਦਿੱਤਨਾ ਹਨ ਜਿਹੜੀਆਂ ਮੇਰੇ ਲਈ ਜ਼ਿੰਦਗੀ ਦੇ ਸਾਰੇ ਰਾਹ ਰੋਕ ਖੜ ਗਈਆਂ ਹਨ ਪਹਿਲਾਂ ਤਾਂ ਮੈਨੂੰ ਸਾਰੀ ਦੁਨੀਆ ਆਪਣੀ ਹੀ ਜਾਪਦੀ ਸੀ ਪਰ ਹੁਣ ਸਾਰੀ ਦੁਨੀਆ ਬੇਗਾਨੀ ਦਿਸਦੀ ਆ ਕੋਈ ਵੀ ਆਪਣਾ ਨਹੀਂ ਜਾਪਦਾ ਹਰ ਕੋਈ ਬੁਰੀਆਂ ਨਜ਼ਰਾਂ ਨਾਲ ਬੇਗਾਨਿਆਂ ਵਾਂਗ ਪੁੱਛਦਾ ਹਾ ਤੂੰ ਕੀ ਦਾ ਮੁੰਡਾ ਸਾਰੇ ਮੈਨੂੰ ਉਪਰਾ ਕਿਉਂ ਸਮਝਦੇ ਆ ਸਾ ਇਸ ਸਾਰੀ ਬੇਗਾਨੀ ਦੁਨੀਆ ਵਿੱਚ ਇੱਕ ਮਾਸੀ ਹੀ ਮੈਨੂੰ ਆਪਣੀ ਜਾਪਦੀ ਸੀ ਅੱਜ ਉਹ ਵੀ ਲੋਕਾਂ ਵਾਲੀ ਗੱਲ ਪੁੱਛ ਰਹੀ ਆ ਕਿ ਉਸ ਨੂੰ ਪਤਾ ਨਹੀਂ ਮੈਂ ਕਿਹਦਾ ਪੁੱਤਰ ਆ ਕਿਹਦਾ ਬੱਚੂ ਆ ਮਾਸੀ ਦੇ ਗੱਲ ਨੂੰ ਚਿਮੜਨ ਲਈ ਨਾ ਤਾਂ ਮੇਰੇਗਾ ਬਾਂਹ ਉੱਠਦਿਆਂ ਹਨ ਨਾ ਮੇਰੇ ਮੂੰਹੋਂ ਪਹਿਲਾਂ ਵਰਗਾ ਉੱਤਰ ਨਿਕਲਦਾ ਪਥਰਾਏ ਆ ਨਜਰਾਂ ਨਾਲ ਮਾਸੀ ਵੱਲ ਦੇਖੀ ਜਾ ਰਿਆ ਹਾਂ ਪਰ ਮੈਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ ਅੰਦਰੇ ਟਡ ਚੋਂ ਕੋੜੇ ਧੂਏ ਵਰਗੀ ਹਵਾਟ ਨਿਕਲਦੀ ਐ ਅੱਖਾਂ 'ਚ ਉਹਨਾਂ ਭਰ ਜਾਂਦੀਆਂ ਹਨ ਮਾਸੀ ਮੇਰੀਆਂ ਅੱਖਾਂ ਪੂਝ ਰਹੀ ਆ ਮੈਨੂੰ ਪੁਚਕਾਰ ਰਹੀ ਐ ਬੁਹਾ ਰਹੀ ਐ ਪਰ ਮੇਰਾ ਰੋਣਾ ਤਾਂ ਰੁਕਣ ਦਾ ਨਾਂ ਨਹੀਂ ਲੈਂਦਾ ਹੁਬਕੀ ਹੁਬਕੀ ਬਸ ਮੈਂ ਰੋਈ ਹੀ ਜਾਂਣਾ ਜਿਵੇਂ ਕਈ ਸਾਲਾਂ ਦਾ ਰੋਣਾ ਮੇਰੇ ਅੰਦਰ ਇਕੱਠਾ ਹੋਇਆ ਪਿਆ ਹੋਵੇ ਅੱਜ ਉਸ ਨੂੰ ਬਾਹਰ ਨਿਕਲਣ ਦਾ ਬਹਾਨਾ ਮਿਲ ਗਿਆ ਹੋਵੇ ਹੁਬਕੀਆਂ ਲੈਂਦਾ ਪਤਾ ਨਹੀਂ ਕਦੋਂ ਮੈਂ ਮਾਸੀ ਦੀ ਗੋਦੀ ਚ ਸੌਂ ਜਾਣਾ ਹਾਂ ਸਾਲ 1971 ਜ਼ਿੰਦਗੀ ਵੀ ਮੀਸਦੀ ਦੀ ਸੜਕ ਤੇ ਵਾਹੋ ਦਾ ਤੁਰੀ ਜਾ ਰਹੀ ਹੈ ਤੀਹਾਂ ਸਾਲਾਂ ਦੇ ਜੀਵਨ ਸਫਰ 'ਚ ਜਿੰਨੀਆਂ ਪੱਥ ਜੜਾਂ ਮਨਾਂ ਹਨ ਉਨਾਂ ਹੀ ਬਹਾਰਾਂ ਆਇਆਂ ਹੋਣਗੀਆਂ ਪਰ ਗਿਣਤੀ ਸਿਰਫ ਪੱਥ ਜੜਾਂ ਦੀ ਹੀ ਯਾਦ ਹੈ ਫਤ ਜਿਹੜਾ ਮਰਗੀਆਂ ਬਹਾਰਾਂ ਨੂੰ ਕਿਵੇਂ ਕੋਈ ਬਹਾਰ ਆਇਕ ਆਖੇ ਆਇਆ ਮਹਿਸੂਸ ਹੋ ਰਿਹਾ ਜਿਵੇਂ ਮੈਂ ਕੱਲਾ ਹੀ ਤੁਰਿਆ ਜਾ ਰਹਾ ਹਾਂ ਜਿੰਦਗੀ ਨੂੰ ਪਾਲਦਾ ਜਿੰਦਗੀ ਨੂੰ ਵਾਜਾ ਮਾਰਦਾ ਮਰੁੱਥਲ ਵਿੱਚ ਪੰਨوں ਨੂੰ ਪਾਲਣ ਲਈ ਸੱਸੀ ਦੀਆਂ ਕੁੱਕਾਂ ਵਰਗਾਂ ਵਾਜਾਂ ਪਠਵਾਂ ਤਪਦੇ ਰੇਗਿਸਤਾਨ ਵਿੱਚ ਤੜਫ ਕੇ ਗਵਾਜ ਜਾਨ ਮਰਗੀਆਂ ਵਾਜਾਂ 31ਵੇਂ ਮੀਲ ਪੱਥਰ ਪੋਲ ਤੋਂ ਕੜੀਆਂ ਸਾਹ ਲੈਣ ਦੀ ਰੁਕਦਾ ਜ਼ਿੰਦਗੀ ਨੂੰ ਮਿਲ ਪੈਣ ਦੀਆਂ ਕੰਸੂਆਂ ਕੰਨੀ ਪੈਂਦੀਆਂ ਹਨ ਚੜ੍ਹਦੇ ਸਾਲ ਦੀ ਨਿੱਗੀ ਧੁੱਪ ਨਾਲ ਭਰਿਆ ਵੇੜਾ ਦਿਖਾਈ ਦਿੰਦਾ ਹੈ ਮੇਰੇ ਹੌਣ ਵਾਲਿਆਂ ਬੱਚਿਆਂ ਦੀਆਂ ਨਾਨਕਿਆਂ ਦਾ ਵੇੜਾ ਕਨੱਤਾ ਛਮਿਆਣਿਆ ਰੰਗ-ਬਰੰਗਣਾ ਝੜ ਜਾਣਾ ਲਿਸ਼ਰਿਸ਼ ਕਰਦਾ ਵੇੜਾ ਫਿਰ ਕਿਸੇ ਦੇ ਘੁੱਟਾ ਪੜਨ ਦੀ ਆਵਾਜ਼ ਆ ਜਾਂਦੀ ਹੈ ਮੋੜ-ਮੋੜ ਤੇ ਜ਼ਿੰਦਗੀ ਮੋੜ ਖਾਵੇ ਐ ਪਰ ਜ਼ਿੰਦਗੀ ਦਾ ਸੋਹਣਾ ਮੋੜ ਛਾਤੀ ਮੇਰੇ ਵਿਆਹ ਦਾ ਦਿਨ ਹੈ ਆਨੰਦ ਕਾਰਜ ਹੋ ਚੁੱਕਿਆ ਹੈ ਵਰਨਾ ਕੀਤਾ ਜਾ ਚੁੱਕਿਆ ਰੁਪਿੰਦਰ ਮੇਰੀ ਜੀਵਨ ਸਾਥੀ ਨੂੰ ਮੇਰੇ ਖੱਬੇ ਪਾਸੇ ਗਦੇਲੇ ਉੱਪਰ ਵਿਛਾਈ ਦੁੱਧ ਤੋਤੀ ਚਿੱਟੀ ਚਾਦਰ ਤੇ ਕੋਟੇ ਕਿਨਾਰੀ ਨਾਲ ਝਲਮਲ ਕਰਦੇ ਰੇਸ਼ਮੀ ਕੱਪੜਿਆਂ ਵਿੱਚ ਲਿਫਤੀ ਬੈਠੀ ਹੈ ਮਿੱਠੀ ਮਿੱਠੀ ਸੁਗੰਧ ਆ ਰਹੀ ਹੈ ਚੌਹੀ ਪਾਸੇ ਫੁੱਲਾਂ ਦੀਆਂ ਪੱਤੀਆਂ ਵਿਖਰੀਆਂ ਪਈਆਂ ਹਨ ਪੁਸ਼ਪੋ ਵਰਖਾ ਵੀ ਹੁੰਦੀ ਹੈ মিઠੇ মখোল বজোঁ तितলিয়া ਵਰਗੀਆਂ ਕੁੜੀਆਂ ਨੇ तितলیاں ਵਰਗੀਆਂ ਕੁੜੀਆਂ ਨੇ ਫੁੱਲਾਂ ਦੀਆਂ ਮੁਠੀਆਂ ਭਰ ਕੇ ਮੇਰੇ ਮੂੰਹ ਤੇ ਮਾਰੀਆਂ ਹਨ ਮੈਂ ਸਾਰੇ ਦਾ ਸਾਰਾ ਅੰਦਰੋਂ ਬਾਹਰੀ ਫੁੱਲਾਂ ਵਾਂਗ ਖਿੜ ਗਿਆ ਹਾਂ ਆਪਣੇ ਆਪ 'ਚ ਸਮਾਉਣਾ ਔਖਾ ਜਾਪ ਰਿਹਾ ਹੈ ਪੱਤੀ ਪੱਤੀ ਹੋ ਕੇ ਖਿੜ ਜਾਣਾ ਜੀ ਕਰਦਾ ਹੈ ਖੁਸ਼ਬੂ ਬਣ ਕੇ ਹਵਾ 'ਚ ਬिखर ਜਾਣਾ ਚਾਹਣਾ ਹਾਂ ਇੰਨੀ ਇੰਨਾ ਕੁਝ ਮੈਂ ਇਕੱਲਾ ਕਿਵੇਂ ਸਮਝ ਸਕਦਾ ਹਾਂ ਮੇਰੀ ਝੋਲੀ ਰੁਪਈਆ ਨਾਲ ਭਰੀ ਪਈ ਮੈਨੂੰ ਤੇ ਰੁਪਿੰਦਰ ਦੋਹਾਂ ਨੂੰ ਰੁਪਈਏ ਮੈਂ ਰਹਿਣਾ ਅਰਬਿੰਦਰ ਦੇ ਪੈਸੇ ਨਾਲ ਬੈਠੀ ਉਸਦੀ ਭੈਣ ਫੜ ਰਹੀ ਹੈ ਰੁਪਿੰਦਰ ਦੇ ਹੱਥ ਵਿੱਚ ਮੇਰਾ ਪੱਲਾ ਫੜਿਆ ਹੋਇਆ ਹੈ ਇੱਕ ਲੜ ਮੇਰੇ ਹੱਥ ਵਿੱਚ ਹੈ 잡ਦਾ ਹੈ ਜਿਵੇਂ ਉਸ ਬੇਜਾਨ ਕੱਪੜੇ 'ਚ ਜਾਨ ਪੈ ਗਈ ਹੱਥ ਵਿੱਚ ਫੜਿਆ ਲੜ ਮੈਨੂੰ ਦਿਲ ਵਾਂਗ ਥੜਕਦਾ ਮਹਿਸੂਸ ਹੁੰਦਾ ਮੈਂ ਲੜ ਨੂੰ ਹੋਰ ਕਟਕੇ ਫੜ ਲੈਣਾ ਹਾਂ ਸੱਚੀ ਮੁੱੱਚੀ ਕੱਪੜੇ ਦਾ ਲੜ ਥੜਕ ਰਿਹਾ ਹੈ ਤੇ ਮੇਰੇ ਲੜ ਵਾਲਾ ਹੱਥ ਮੇਰੀ ਛਾਤੀ ਤੇ ਟਿਕ ਜਾਂਦਾ ਹੈ ਅੰਦਰ ਦਿਲ ਬੜੀ ਤੇਜ਼ੀ ਨਾਲ ਧੜਕ ਰਿਹਾ ਹੈ ਰੁਪਿੰਦਰ ਦਾ ਦਿਲ ਵੀ ਇਸੇ ਤਰ੍ਹਾਂ ਧੜਕ ਰਿਹਾ ਹੋਵੇਗਾ ਇਸ 2 2 ਢਾਈ ਮੀਟਰ ਕਪੜੇ ਨੇ ਸਾਡੇ ਦੋ ਦਿਲਾਂ ਦੀ ਧੜਕਣ ਸਾਂਝੀ ਕਰ ਦਿੱਤੀ ਕਵਿਤਾ ਪੜਨ ਵਾਲੇ ਦੀ ਆਵਾਜ਼ ਮੈਨੂੰ ਆਪਣੇ ਖਿਆਲਾਂ ਤੋਂ ਕੱਢ ਲਈ ਬਾਹਰਲੀ ਦੁਨੀਆ 'ਚ ਲੈ ਆਉਂਦੀ ਹੈ ਉਹ ਬੋਲ ਰਿਹਾ ਹੈ ਮੋੜ ਮੋੜ ਤੇ ਜ਼ਿੰਦਗੀ ਮੋੜ ਖਾਵੇ ਐ ਪਰ ਜ਼ਿੰਦਗੀ ਦਾ ਸੋਨਾ ਮੋੜ ਛਾਤੀ ਇਤੋਕ ਉਸਨੇ ਦੂਜੀ ਵਾਰ ਬੋਲੀ ਸੀ ਪਹਿਲੀ ਵਾਰ ਤਾਂ ਉਸਦੇ ਬੋਲ ਰੋਲੇ-ਰੋਲੇ ਚ ਗਵਾਚ ਗਏ ਸਨ ਅਸੀਂ ਪਾਸੇ ਰੋਲਾ ਪੈ ਰਿਹਾ ਸੀ ਤੇ ਇੱਕ ਰੋਲਾ ਮੇਰੇ ਅੰਦਰ ਵੀ ਸੀ ਤੁੱਕ ਦਾ ਪਿਛਲਾ ਮੱਦ ਮੈਂ ਮਨ ਵਿੱਚ ਹੀ ਦੁਹਰਾਉਂਦਾ ਹਾਂ ਐ ਪਰ ਜ਼ਿੰਦਗੀ ਦਾ ਸੋੜਾ ਸੋਨਾ ਮੋੜ ਛਤੀ ਜੀ ਕਰਦਾ ਇਸੇ ਗੱਲ ਤੇ ਕਿਪਤਾ ਪੜਨ ਵਾਲੇ ਨੂੰ 100 ਰੁਪਏ ਦਾ ਨੋਟ ਫੜਾ ਦੇਵਾਂ ਕਈ ਹੱਥ ਉਸ ਵੱਲੋਂ ਨੋਟ ਲੈ ਕੇ ਵਾਧਦੇ ਹਨ ਪਰ ਉਹ ਖਿਮਾ ਮੰਗਦਾ ਹੋਇਆ ਨੋਟ ਲੈਣ ਤੋਂ ਇਨਕਾਰ ਕਰ ਦਿੰਦਾ ਹੈ ਮੁਕਰਰ ਦੀ ਫਰਮਾਇਸ਼ ਤੇ ਉਸਦੀ ਆਵਾਜ਼ ਉੱਚੀ ਹੁੰਦੀ ਹੈ ਮੋੜ ਮੋੜ ਤੇ ਜ਼ਿੰਦਗੀ ਮੋੜ ਖਾਵੇ ਐ ਪਰ ਜ਼ਿੰਦਗੀ ਦਾ ਸੋਨਾ ਮੋੜ ਸ਼ਾਦੀ ਮੁਕਦੀ ਉਮਰ ਹੈ ਸੁੰਨੀ ਕਲਤਾ ਦੀ ਦੇਵੇ ਜ਼ਿੰਦਗੀ ਦੇ ਨਾਲ ਜੋੜ ਸ਼ਾਦੀ ਉਹ ਮੈਨੂੰ ਦਿਲ ਦੀਆਂ ਬੁੱਝਣ ਵਾਲਾ ਮਹਾਨ ਕਲਾਕਾਰ ਜਾਪਦਾ ਹੈ ਜੀ ਕਰਦਾ ਉਸ ਨੂੰ ਕੁੱਟ ਕੇ ਜੱਫੀ ਪਾ ਲਵਾਂ ਕਿੰਨੀ ਸੱਚੀ ਗੱਲ ਆਖੀ ਜਿਵੇਂ ਜ਼ਿੰਦਗੀ ਨਾਲ ਜੋੜ ਛੱਡੀ ਜ਼ਿੰਦਗੀ ਰੁਪਿੰਦਰ ਦੇ ਰੂਪ ਤੇ ਖੁਸ਼ੀਆਂ ਸਾਰੀਆਂ ਖੁਸ਼ੀਆਂ ਸਾਰੀਆਂ ਖੁਸ਼ਬੂਆਂ ਨੂੰ ਲੈ ਕੇ ਮੇਰੇ ਨਾਲ ਬੈਠੀ ਹੈ ਦਿਲ ਦੀ ਧੜਕਣ ਮੇਰੇ ਨਾਲ ਸਾਂਝੀ ਕਰਕੇ ਮੈਨੂੰ ਜ਼ਿੰਦਗੀ ਦੇ ਨਾਲ ਜੋੜਿਆ ਹੀ ਨਹੀਂ ਸਕੋ ਇੱਕ ਨਵੀਂ ਜ਼ਿੰਦਗੀ ਮੇਰੇ ਅੰਦਰ ਧੜਕਾ ਦਿੰਦੀ ਹੈ ਉਹ ਇੱਕ ਇੱਕ ਟੋਕ ਨੂੰ ਦੋ ਦੋ ਵਾਰ ਬੋਲਦਾ ਹੈ ਪਰ ਦੂਜੀ ਵਾਰ ਉਸ ਦੀ ਆਵਾਜ਼ ਮੈਨੂੰ ਸੁਣਾਈ ਨਹੀਂ ਦਿੰਦੀ ਮੈਂ ਆਪਣੇ ਅੰਦਰ ਚੁੱਭੀ ਮਾਰ ਜਾਂਦਾ ਉਸ ਦੀ ਆਵਾਜ਼ ਫੇਰ ਉੱਚੀ ਹੋ ਜਾਂਦੀ ਹੈ ਖਾਣ ਪੀਣ ਜਿਉਂ ਲੋੜ ਸਰੀਰ ਦੀ ਏ ਐਵੇਂ ਜ਼ਿੰਦਗੀ ਦੀ ਵੱਡੀ ਲੋੜ ਛਾਦੀ ਬਿਲਕੁਲ ਠੀਕ ਸੋਲਾ ਨੇ ਸੱਚਾ ਛਾਦੀ ਬਿਨਾ ਤਾਂ ਜ਼ਿੰਦਗੀ ਜ਼ਿੰਦਗੀ ਹੀ ਨਹੀਂ ਰੋਹੀ ਵਿਆ ਬਾਣੇ ਰਗਿਸਤਾਨ ਹੈ ਮੇਰਾ ਦਰਗਵਾਈ ਪਰਦਾ ਹੈ ਅਗਲੀ ਟੁਕ ਪੜਨ ਤੋਂ ਪਹਿਲਾਂ ਉਸ ਦੇ ਮੂੰਹ ਤੇ ਮੁਸਕਾਨ ਆਉਂਦੀ ਹੈ ਜਿਵੇਂ ਕਿਸੇ ਨੂੰ ਮਖੌਲ ਕਰਨਾ ਹੋਵੇ ਮੈਨੂੰ ਹੀ ਟੇਡੇ ਟਾਂਗ ਨਾਲ ਕੁਝ ਕਹਿਣਾ ਹੋਵੇਗਾ ਸਾਰੀ ਦੁਨੀਆ ਅੱਜ ਮੇਰੇ ਦੁਆਲੇ ਹੀ ਤਾਂ ਘੁੰਮ ਰਹੀ ਐ ਇਨ ਖੱਟੂਆਂ ਨੂੰ ਕੰਮ ਲਾ ਦੇਵੇ ਕੱਢ ਦਿੰਦੀ ਹੈ ਸਾਰੀ ਕਰੋੜ ਸ਼ਾਦੀ ਰੁਪਿੰਦਰ ਧੱਬਵਾ ਜਾਂ ਹਾਸਾ ਹੱਸੀ ਹੈ ਆਸੇ ਪਸੂਲੀ ਮੈਨੂੰ ਕਟਵੇਂ ਹਾਸੇ ਦੀਆਂ ਮੱਧੋਂ ਸੁਰਾਂ ਦਿਖਾਈ ਦਿੰਦੀਆਂ ਹਨ ਬਾਬਾ ਜੀ ਦੀ ਬੀੜ ਦਾ ਪ੍ਰਕਾਸ਼ ਹੈ ਨਹੀਂ ਇਸੇ ਗੱਲ ਤੇ ਖੂਬ ਤੜੀਆਂ ਪੈਣੀਆਂ ਸੀ ਖੂਬ ਹੱਸਾ ਮਚਣਾ ਸੀ ਮੈਂ ਵੀ ਹਲਕਾ ਜਿਹਾ ਮੁਸਕਰਾ ਦਿੰਦਾ ਹਾਂ ਅਰਜ ਕੀਤਾ ਹੈ ਲੋਕਾਂ ਦਾ ਧਿਆਨ ਖਿੱਚਣ ਲਈ ਉਸ ਦੀ ਆਵਾਜ਼ ਉੱਚੀ ਹੁੰਦੀ ਹੈ ਸੁਪਨੇ ਸਵਰਗ ਦੇ ਹੋਣ ਸਰਕਾਰ ਇੱਥੇ ਚੜ੍ਹ ਜਾਏ ਜੇ ਕਿਸੇ ਦੀ ਤੋੜ ਸ਼ਾਦੀ ਇਸ ਵਿੱਚ ਵੀ ਕੋਈ ਸ਼ੱਕ ਨਹੀਂ ਜੋੜੀਆਂ ਜਗ ਥੋੜੀਆਂ ਸਿਰ ਨਰੜ ਬਥੇਰੇ ਪਰ ਮੈਂ ਆਪਣੀ ਸ਼ਾਦੀ ਜ਼ਰੂਰ ਤੋੜਾਂ ਚੜਾ ਮੰਗਾ ਸਵਰਗ ਦੇ ਸੁਪਨੇ ਸাকার ਕਰਾਂਗਾ ਜੇ ਦਾਤਾ ਸਵਾਲ ਹੀ ਪੈਦਾ ਨਹੀਂ ਹੁੰਦਾ ਰਪਿੰਦਰ ਨੂੰ ਇੰਨਾ ਪਿਆਰ ਕਰਾਂਗੇ ਕਿ ਦੁਨੀਆ ਸਾਡੀ ਜੋੜੀ ਦੀ ਰਸਖ ਕਰਿਆ ਕਰੇਗੀ ਲੋਕ ਸਾਡੀ ਮਿਸਾਲ ਦਿਆ ਕਰਨਗੇ ਸ਼ਾਦੀ ਅੱਜ ਦੀ ਸ਼ਾਨ ਹੈ ਸਦ ਸ਼ਾਦੀਆਂ ਦੀ ਪਾਵੇਂ ਹੁੰਦੀ ਏ ਨਿਤ ਕਰੋੜ ਸ਼ਾਦੀ ਜਿਉਂਦਾ ਰਹੇ ਹੋਏ ਦਿਲਾਂ ਦੇ ਮਹਿਰਮਾਂ ਸੱਚਮੁੱਚ ਹੀ ਮੇਰੇ ਨਾਲ ਨੂੰ ਸੰਬੰਧਿਤ ਹਰ ਗੱਲ ਹਰ ਚੀਜ਼ ਹਰ ਰਸਮ ਸ਼ਾਨਦਾਰ ਹੈ ਮਨ ਦੀ ਅੰਦਰਲੀ ਖੁਸ਼ੀ ਨੇ ਅੱਜ ਹਰ ਚੀਜ਼ ਨੂੰ ਖੁਸ਼ਬੂਆਂ ਭਰੇ ਰੰਗ ਚ ਰੰਗ ਦਿੱਤਾ ਸ਼ਾਦੀਆਂ ਤਾਂ ਨਿਤੀ ਹੁੰਦੀਆਂ ਹਨ ਲੱਖਾਂ ਕਰੋੜਾਂ ਹੀ ਹੁੰਦੀਆਂ ਹਨ ਪਰ ਅੱਜ ਵਰਗੀ ਸ਼ਾਦੀ ਕਦੇ ਨਹੀਂ ਹੋਈ ਅੱਜ ਤਾਂ ਹਰ ਗੱਲ ਸ਼ਾਨਦਾਰ ਜਾਂਦੀ ਹੈ ਸਬੰਧੀਆਂ ਬਖੇਰ ਦੀ ਕੁਝ ਭੂਆਂ ਵੰਡਦੀ ਜੀ ਕਰਦਾ ਸੀ ਜਾਵਾ ਬਸ ਸੀ ਜਾਵਾ ਹੱਸਣ ਲਈ ਕਈ ਸਾਲਾਂ ਤੋਂ ਇਕੱਠਾ ਹੋਇਆ ਦਿਲ ਦਾ ਸਾਰਾ ਤਰਸੇ ਮਤੋਂ ਦਿਆਂ ਓਕਾਪ ਤਾਂ ਪਰਦਾ ਹੈ ਕੁਝ ਰਸਮੀ ਜਿਹੇ ਹੱਗਲਣਾ ਹਨਾਂ ਕਈ ਵਾਰ ਸੁਣੀਆ ਹੋਈਆਂ ਵਾਰ-ਵਾਰ ਦੁਹਰਾਈਆਂ ਹੋਈਆਂ ਪਰ ਮੈਨੂੰ ਉਹ ਵੀ ਅਜੋ ਮੌਲਕ ਸਤਕ ਰੰਗਣ ਵਿੱਚ ਰੰਗੀਆਂ ਪ੍ਰਤੀਤ ਹੁੰਦੀਆਂ ਹਨ ਉਸਦੀ ਆਵਾਜ਼ ਵਿੱਚ ਸ਼ਹਿਦ ਵਰਗੀ ਮਿਠਾਸ ਹੈ ਫੁੱਲਾਂ तितਲੀਆਂ ਤੇ ਰੰਗਾਂ ਕੋਇਲਾਂ ਬੁਲਬਲਾਂ ਦੇ ਨਗਮਿਆਂ ਦਾ ਸੰਗੀਤ ਹੈ ਉਸਦੀ ਬਾਜ ਮੇਰੇ ਤੁਰ ਅੰਦਰ ਤੱਕ ਉਤਰਦੀ ਜਾਂਦੀ ਹੈ ਸਾਡੇ ਵਿੜੇ ਜੋ ਅੱਜ ਬਹਾਰ ਆਈ ਹੁੰਦੀ ਰਹੇਗੀ ਇਸ ਬਹਾਰ ਦੀ ਗੱਲ ਪਵਿੱਤਰ ਸਿੰਘ ਰਪਿੰਦਰ ਕੌਰ ਦੀ ਬਣੇ ਜੋੜੀ ਬਣੀ ਗੀਤ ਦੇ ਨਾਲ ਸਤਾਰ ਦੀ ਗੱਲ ਸੱਚਮੁੱਚ ਅੱਜ ਦੀ ਬਹਾਰ ਭੁੱਲਣ ਵਾਲੀ ਚੀਜ਼ ਨਹੀਂ ਮੈਂ ਤਾਂ ਇਸ ਬਹਾਰ ਨੂੰ ساری ਉਮਰ ਨਹੀਂ ਭੁੱਲ ਸਕਦਾ ਇੱਕ ਗੱਲ ਦੀ ਸਮਝ ਨਹੀਂ ਆਈ ਗੀਤ ਕੌਣ ਹੋਇਆ ਮੈਂ ਜੋ ਰਪਿੰਦਰ ਮੈਂ ਗੀਤ ਨਹੀਂ ਹੋ ਸਕਦਾ ਮੇਰੀ ਜ਼ਿੰਦਗੀ 'ਚ ਤਾਂ ਗੀਤ ਵਰਗੀ ਕੋਈ ਗੱਲ ਨਹੀਂ ਨਾ ਸੁਰ ਨਾ ਤਾਲ ਨਾ ਤੁਕਾਂਤ ਪੱਤਝੜ ਦੇ ਸੁੱਕੇ ਪੱਤਿਆਂ ਦੀ ਖੜਖੜ ਗੀਤ ਕਿਵੇਂ ਅਖਵਾ ਸਕਦੀ ਹੈ ਕੋਈ ਗੱਲ ਵੀ ਤਾਂ ਥਾਂ ਸਰ ਨਹੀਂ ਨਹੀਂ ਮੈਂ ਐਵੇਂ ਹੀ ਆਪਣੇ ਅਤੀਤ ਵਿੱਚ ਚਲਾ ਗਿਆ ਹਾਂ ਅੱਜ ਦੀ ਬਹਾਰ ਵਿੱਚ ਪੱਥ ਚੜ੍ਹਦੀਆਂ ਗੱਲਾਂ ਦੀ ਕੋਈ ਥਾਂ ਨਹੀਂ ਮੈਂ ਸੁਰਾਪਣ ਜਾਂ ਅੱਜ ਤੋਂ ਖਤਮ ਹੋ ਗਿਆ ਰੁਪਿੰਦਰ ਸਤਾਰ ਹੈ ਉਸ ਦੀ ਜਾਦੂਪਰੀ ਸਰਗਮ ਆਪਣੇ ਆਪ ਮੇਰੀ ਜ਼ਿੰਦਗੀ ਦੇ ਬੇਸੁਰੇ ਗੀਤ ਨੂੰ ਸੁਰਾ ਪ੍ਰਦਾਨ ਕਰੇਗੀ ਲੈ ਪ੍ਰਦਾਨ ਕਰੇਗੀ ਸਾਜ਼ ਤੋਂ ਬਿਨਾਂ ਗੀਤ ਬੇਸੁਰਾ ਹੈ ਗੀਤ ਬਿਨਾਂ ਸਾਜ਼ੇ ਮੈਂ ਨਿਕੰਮੀ ਟੰਟਣ ਦੋਵੇਂ ਇੱਕ ਦੂਜੇ ਬਿਨਾਂ ਅਧੂਰੇ ਹਨ ਦੋਹਾਂ ਦੇ ਮਿਲਪ ਵਿੱਚ ਹੀ ਦੋਹਾਂ ਦੀ ਸੰਪੂਰਨਤਾ ਹੈ ਦੋਹਾਂ ਦਾ ਰਿhta اٹਟਾ ਹੈ ਡੂੰਗੀ ਚੁੱਭੀ ਮਾਰ ਕੇ ਜਦ ਮੈਂ ਫੇਰ ਬਾਹਰ ਲਈ ਦੁਨੀਆ ਵਿੱਚ ਆਉਂਦਾ ਹਾਂ ਤਾਂ ਉਹ ਇੱਕ ਅਧਿਆਪਕ ਵਾਂਗ ਸ਼ਾਦੀ ਦੇ ਅਰਥ ਸਮਝਾ ਰਿਹਾ ਹੈ ਸ਼ਾਦੀ ਨਾਮ ਹੈ ਆਪਾਂ ਤਿਆਗ ਦੇਣਾ ਖਾਣੀ ਹੋਰ ਦੇ ਲਈ ਕਿਉਂ ਦੀ ਸੌ ਖੇੜਨਾ ਫੁੱਲ ਵਾਂਗ ਖੇੜਾ ਵੰਡ ਦੇਣਾ ਸ਼ਾਦੀ ਨਾਮ ਹੈ ਜੀਵਨ ਖੜਾਉਣ ਦੀ ਸੌ ਮੈਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ ਹੈ ਸੌ ਸ਼ਬਦ ਨਾਲ ਜੁੜੀਆਂ ਮਹਾਨ ਜ਼ਿੰਮੇਵਾਰੀਆਂ ਦਾ ਬੋਝ ਆਪਣੇ ਮੋਢਿਆਂ ਉੱਪਰ ਲੱਦਿਆ ਮਹਿਸੂਸ ਹੁੰਦਾ ਹੈ ਦੁਨੀਆ ਵਿੱਚ ਹਰ ਵੱਡੀ ਜ਼ਿੰਮੇਵਾਰੀ ਸਾਂਭਣ ਤੋਂ ਪਹਿਲਾਂ ਚੁੱਕੀਆਂ ਜਾਣ ਵਾਲੀਆਂ ਸੌਆਂ ਦਾ ਸਿਲਸਿਲਾ ਮੇਰੇ ਅੱਖਾਂ ਅੱਗੇ ਆ ਜਾਂਦਾ ਹੈ ਅੱਜ ਮੈਂ ਤੇ ਰਵਿੰਦਰ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਦੋ ਪਰਿਵਾਰਾਂ ਦੇ ਭਾਈਚਾਰੇ ਸਾਹਮਣੇ ਜ਼ਿੰਦਗੀ ਪਰ ਇਕੱਠੇ ਰਹਿਣਾ ਇੱਕ ਦੂਜੇ ਦੇ ਦੁੱਖ ਸੁਖ ਸੰਗਤ ਦੁੱਖ ਸੁੱਖ ਦੇ ਪਾਲੀਵਾਲ ਬੰਦੀ ਸੰਖਾਤੀ ਹੈ ਇਸ ਬੰਦ ਵਿੱਚ ਗੁਰੂ ਅਮਰਦਾਸ ਜੀ ਦੇ ਉਚਾਰੇ ਵਾਕ ਨੂੰ ਸੁਣਨ ਸੁਮੇ ਬੜੀ ਸ਼ਰਧਾ ਨਾਲ ਸਿਰ ਝੁਕਾਇਆ ਹੈ ਤਨ ਪਿਰ ਇਹ ਨ ਆਖਿਐਨ ਬਹਿਣ ਇਕੱਠੇ ਹੋਏ ਏਕ ਜੋਤ ਦੋਹੇ ਮੂਰਤ ਤਨ ਪਿਰ ਕਈਏ ਸੋਏ ਤੁਹਾਨੂੰ ਕਹਾਣੀ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਜਰੂਰ ਕਰਨਾ ਚੈਨਲ ਨੂੰ ਹੀ ਸਬਸਕ੍ਰਾਈਬ ਕਰ ਲੈਣਾ ਸਤਿ ਸ੍ਰੀ ਅਕਾਲ ਜੀ